ਹਾਂਜੀ, ਪਤਾ ਲੱਗਾ ਸੀ ਤੁਹਾਡੇ ਕੋਲ ਪਿੰਡ ਜਾਗੋਵਾਲ ਬਾਂਗਰ ਮੱਝਾਂ ਚੋਰੀ ਹੋਈਆਂ ਸੀ। ਕੀ ਨਾਮ ਜੀ ਆਪਣਾ?
ਹਾਂਜੀ, ਮੈਂ ਤਰਨਜੀਤ ਕੌਰ ਸਰਪੰਚ ਹਾਂ ਜੀ ਜਾਗੋਵਾਲ ਬਾਂਗਰ ਤੋਂ। ਤੇ ਸਾਡੇ ਪਿੰਡ ਰਾਤ ਕੋਈ 10-11 ਵਜੇ ਦੇ ਕਰੀਬ ਉਹ ਕਹਿੰਦੇ ਆ ਅਸੀਂ ਘਰ ਵਾਲੇ ਵੀ ਮੱਝਾਂ ਨੂੰ ਆਪਣੀ ਵੰਡ ਪਾ ਕੇ ਘਰੇ ਵਾਪਸ ਆਏ ਆ ਤੇ 12 ਕੁ ਵਜੇ ਦੇ ਕਰੀਬ, 12-1 ਵਜੇ ਦੇ ਕਰੀਬ ਚੋਰੀ ਹੋਈ ਆ। ਤੇ ਸਵੇਰੇ ਜਦੋਂ ਉਹਨਾਂ ਨੇ ਆਪਣੀ ਹਵੇਲੀ ਜਾ ਕੇ ਦੇਖਿਆ ਵਾ ਤੇ ਉਹਨਾਂ ਦੀਆਂ ਮੱਝਾਂ ਨਹੀਂ ਹੈਗੀਆਂ ਸੀਗੀਆਂ। ਤੇ ਪ੍ਰਸ਼ਾਸਨ ਨੂੰ ਚਾਹੀਦਾ ਵਾ, ਉਹਨਾਂ ਨੇ ਥਾਣੇ ਇਤਲਾਹ ਵੀ ਦਿੱਤੀ ਆ, ਪਰ ਇਹੋ ਜਿਹੀਆਂ ਵਾਰਦਾਤਾਂ ਨਹੀਂ ਹੋਣੀਆਂ ਚਾਹੀਦੀਆਂ। ਜਲਦੀ ਚੋਰਾਂ ਨੂੰ ਫੜਿਆ ਜਾਵੇ।
ਗਰੀਬ ਪਰਿਵਾਰ ਹੈ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਜੀ, ਬਹੁਤ ਗਰੀਬ ਪਰਿਵਾਰ ਆ, ਉਹਨਾਂ ਦੀ ਵੱਧ ਤੋਂ ਵੱਧ ਚੋਰਾਂ ਨੂੰ ਫੜ ਕੇ ਤੇ ਉਹਨਾਂ ਨੂੰ ਕੋਈ ਸਜ਼ਾ ਦੇਣ, ਉਹਨਾਂ ਦੀ ਮਦਦ ਕੀਤੀ ਜਾਵੇ।
ਪਹਿਲਾਂ ਵੀ ਉਹਨਾਂ ਦੀ ਚੋਰੀ ਹੋਈ ਸੀ?
ਹਾਂਜੀ, ਉਹ ਕਹਿੰਦੇ 2-3 ਸਾਲ ਪਹਿਲਾਂ ਵੀ ਸਾਡੀਆਂ ਮੱਝਾਂ ਸਾਰੀਆਂ ਹੀ ਚੋਰੀ ਕਰਕੇ ਲੈ ਗਏ ਸੀ ਤੇ ਹੁਣ ਵੀ ਉਹਨਾਂ ਦੇ ਸਾਰੀ ਖੁਰਲੀ ਵਿਹਲੀ ਕਰ ਗਏ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਕੋਈ 1.5-2 ਲੱਖ ਦੇ ਕਰੀਬ ਨੁਕਸਾਨ ਹੋਇਆ ਜੀ।
ਕਿੰਨੀਆਂ ਮੱਝਾਂ ਚੋਰੀ ਹੋਈਆਂ?
ਤਿੰਨ ਮੱਝਾਂ ਸੀ ਜੀ।
ਠੀਕ ਹੈ, thank you. ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪਰਵਿੰਦਰ ਸਿੰਘ ਹੈ ਜੀ।
ਕੀ ਗੱਲ ਹੋਈ ਸੀ ਅੱਜ ਕਹਿਣ ਦੇ ਸੀ?
ਮੈਂ ਰਾਤ 11 ਕੁ ਵਜੇ ਅਸੀਂ ਮੱਝ ਨੂੰ ਖਲ ਨੂੰ ਪੱਠੇ ਪੁੱਠੇ ਖਲ ਖੁਲ ਪਾ ਕੇ ਆਏ, ਪੱਠੇ ਪਾ ਕੇ ਆਏ ਜੀ। ਉਸ ਤੋਂ ਬਾਅਦ ਅਸੀਂ ਆ ਕੇ ਘਰ ਸੌਂ ਗਏ ਕੂਲਰ ਲਾ ਕੇ, ਤਾਂ ਰਾਤ ਕੋਈ ਡੰਗਰ ਸਾਡੇ ਚੋਰੀ ਕਰਕੇ ਲੈ ਗਿਆ ਜੀ।
ਕਿੰਨੇ ਡੰਗਰ ਸੀ?
ਇੱਕ ਮੱਝ, ਇੱਕ ਕੱਟੀ ਤੇ ਇੱਕ ਕੱਟਾ ਹੈਗਾ, ਤਿੰਨ ਪਸ਼ੂ ਚੋਰੀ ਕਰਕੇ ਲੈ ਗਏ ਜੀ।
ਕੀ ਉਹਨਾਂ ਦੀ ਕੋਈ ਪਛਾਣ?
ਪਛਾਣ ਆ ਜੀ, ਮੱਝ ਦੇ ਕੰਨ ਵਿੱਚ ਕੋਕਾ ਪਿਆ ਸਰਕਾਰੀ ਹਸਪੀਟਲ ਵਾਲਾ, ਉਹਨੂੰ ਕੋਈ ਸਕੈਨ ਕਰ ਸਕਦਾ ਤੇ ਉਹ ਸਕੈਨ ਕਰਕੇ ਉਹਦਾ ਐਡਰੈਸ ਮੇਰਾ ਪੂਰਾ ਹੋ ਸਕਦਾ ਜੀ।
ਹੁਣ ਤੁਸੀਂ ਕਿਹਲੇ ਜਾ ਕੇ ਦੇਖਿਆ ਮੱਝਾਂ ਵੱਲ?
ਅਸੀਂ ਸਵੇਰੇ 6 ਵਜੇ ਜਾ ਕੇ, ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਆਏ ਆ ਤਾਂ ਆ ਕੇ ਚਾਹ ਪਾਣੀ ਪੀ ਕੇ ਧਾਰਾਂ ਚੋਣ ਚੱਲੇ ਤਾਂ ਫਿਰ ਅਸੀਂ ਜਾ ਕੇ ਦੇਖਿਆ ਤਾਂ ਕੋਈ ਪਸ਼ੂ ਸਾਡੇ ਹੈ ਨਹੀਂ ਉੱਥੇ।
ਤੁਸੀਂ ਦੁੱਧ ਤੋਂ ਹੀ ਇਹ ਸਾਰਾ ਆਪਣਾ ਘਰ ਦਾ ਕੰਮ ਚਲਾਉਂਦੇ ਸੀ ਕਿ ਜਾਂ
ਸਾਰਾ ਕੰਮ ਦੁੱਧ ਤੋਂ ਹੀ,
ਹੋਰ ਕੋਈ ਖੇਤੀ ਦਾ ਕੰਮ ਕਰਦੇ ਹੋ?
ਹੋਰ ਕੋਈ ਸਾਧਨ ਨਹੀਂ ਹੈ ਜੀ।
ਅੱਛਾ, ਕੀ ਮੰਗ ਕਰਦੇ ਹੋ?
ਇਨਸਾਫ ਦਵਾਇਆ ਜਾਏ, ਜਿਹੜੇ ਚੋਰ ਇਹ ਕੰਮ ਕਰਦੇ ਉਹਨਾਂ ਨੂੰ ਫੜਿਆ ਜਾਵੇ ਜੀ।
ਪੁਲਿਸ ਨੂੰ ਰਿਪੋਰਟ ਹੋ ਗਈ?
ਹਾਂਜੀ, ਪੁਲਿਸ ਰਿਪੋਰਟ ਕਰਤੀ ਹੈ ਜੀ।
ਹੋਰ ਕੁਛ ਕਹਿਣਾ ਚਾਹੋਗੇ?
ਬਸ ਜੀ, ਇਹ ਨੱਥ ਪਾਈ ਜੇ, ਜਿਹੜੇ ਇਹੋ ਜਿਹੇ ਤਸਕਰ ਕੰਮ ਕਰਦੇ ਉਹਨਾਂ ਨੂੰ ਨੱਥ ਪਾਈ ਜਾਵੇ। ਮੇਰਾ ਦੋ ਵਾਰੀ ਨੁਕਸਾਨ ਹੋ ਗਿਆ ਪਹਿਲੇ ਵੀ, ਮੇਰਾ 2-4 ਸਾਲ ਪਹਿਲਾਂ ਵੀ ਇਹ ਨੁਕਸਾਨ ਕੀਤਾ, ਹੁਣ ਫਿਰ ਦੁਬਾਰਾ 1.5-2 ਲੱਖ ਦਾ ਨੁਕਸਾਨ ਕਰ ਗਏ।